ਬਟਾਲਾ ਦੀ ਰਹਿਣ ਵਾਲੀ ਇੱਕ ਹਿੰਮਤੀ ਲੜਕੀ ਮਨਜੀਤ, ਜੋ ਕਿ ਇੱਕ ਸੜਕ ਦੁਰਘਟਨਾ ਦੌਰਾਨ ਪਿਤਾ ਦੀ ਮੌਤ ਹੋਣ ਤੋਂ ਬਾਅਦ ਸਾਈਕਲ ਤੇ ਅਖਬਾਰਾਂ ਵੇਚ ਕੇ ਆਪਣੇ ਅਤੇ ਆਪਣੀ ਮਾਂ ਦੀ ਰੋਜ਼ੀ ਰੋਟੀ ਦਾ ਜੁਗਾੜ ਕਰ ਰਹੀ ਹੈ ਤੇ ਕਰੀਬ 20 ਸਾਲ ਤੋਂ ਹੀ ਉਹ ਰੋਜ਼ਾਨਾ ਅਖਬਾਰਾਂ ਵੇਚਣ ਜਾਂਦੀ ਹੈ। ਅਤੇ ਜਦੋਂ ਉਸਨੇ ਅਖਬਾਰਾਂ ਵੇਚਣਾ ਸ਼ੁਰੂ ਕੀਤਾ ਤਾਂ ਉਸ ਦੀ ਉਮਰ ਮਹਿਜ਼ 15 ਸਾਲ ਸੀ। ਤੇ ਦੱਸ ਦਈਏ, ਪਿਤਾ ਦੀ ਮੌਤ ਤੋਂ ਬਾਅਦ ਆਪਣੀ ਬਜ਼ੁਰਗ ਮਾਤਾ ਦੀ ਦੇਖਰੇਖ ਕਰ ਰਹੀ ਹੈ ਮਨਜੀਤ। ਤੇ ਮੀਂਹ ਹੋਵੇ ਜਾਂ ਝੱਖੜ ਹੋਵੇ ਜਾਂ ਫਿਰ ਹੋਵੇ ਕੜਕਦੀ ਧੁੱਪ, ਇੱਥੋਂ ਤੱਕ ਕਿ ਕਰੋਨਾ ਦੇ ਸਮੇਂ ਵੀ ਉਸਨੇ ਅਖਬਾਰਾਂ ਵੇਚਣਾ ਬੰਦ ਨਹੀਂ ਸੀ ਕੀਤਾ। ਪਰ ਉਸ ਦੀਆਂ ਹੁਣ ਅਚਾਨਕ ਦੋਵੇਂ ਅੱਖਾਂ ਖਰਾਬ ਹੋ ਗਈਆਂ ਨੇ ਤੇ ਇੱਕ ਅੱਖ ਤੋਂ ਉਸ ਨੂੰ ਬਿਲਕੁਲ ਨਜ਼ਰ ਨਹੀਂ ਆ ਰਿਹਾ ਤੇ ਦੂਸਰੀ ਅੱਖ ਦੀ ਰੋਸ਼ਨੀ ਹੌਲੀ-ਹੌਲੀ ਜਿਹੜੀ ਹੈ ਉਸ ਦੀ ਘਟਦੀ ਜਾ ਰਹੀ ਹੈ। ਤੇ ਬਾਵਜੂਦ ਇਸ ਦੇ ਉਸਨੇ ਹਿੰਮਤ ਨਹੀਂ ਛੱਡੀ ਅਤੇ ਅੱਜ ਵੀ ਆਪਣਾ ਕੰਮ ਕਰ ਰਹੀ ਹੈ। ਪਰ ਡਾਕਟਰ ਨੇ ਉਸ ਦੀਆਂ ਅੱਖਾਂ ਠੀਕ ਕਰਨ ਦਾ ਇਲਾਜ ਲੰਬਾ ਤੇ ਖਰਚੀਲਾ ਦੱਸਿਆ ਹੈ ਅਤੇ ਆਪਣੇ ਤੌਰ ਤੇ ਇਲਾਜ ਕਰਵਾਉਣ ਦੇ ਲਈ ਉਸ ਕੋਲੋਂ ਮੁਮਕਿਨ ਜਿਹੜੇ ਹੈ ਉਹ ਪੈਸੇ ਨਹੀਂ ਹੈ ਆਰਥਿਕ ਤੌਰ ਤੇ ਵੀ, ਤੇ ਇਸ ਲਈ ਸਮਾਜ ਸੇਵੀਆਂ ਨੂੰ ਮਦਦ ਦੀ ਗੁਹਾਰ ਜਿਹੜੀ ਹੈ ਇਸ ਸਮੇਂ ਉਸਨੇ ਲਗਾਈ ਹੈ।
ਮੇਰਾ ਨਾਮ ਮਨਜੀਤ ਕੌਰ ਆ।
ਕਿੱਥੋਂ ਹੋਇਆ ਤੁਹਾਨੂੰ?
ਮੇਰੇ ਨਾਲ ਮਸਲਾ ਹੋਇਆ ਕਿ ਮੇਰੀ ਜਿਹੜੀ ਖੱਬੀ ਅੱਖ ਦੀ ਲਾਈਟ ਆ ਨਾ, ਉਹ ਪ੍ਰੋਪਰ ਮਤਲਬ ਬੰਦ ਹੋ ਚੁੱਕੀ ਆ ਅਤੇ ਜਿਹੜੀ ਸੱਜੀ ਅੱਖ ਦੀ ਲਾਈਟ ਆ, ਉਹ ਵੀ ਜਿਹੜੀ ਆ ਉਹਦਾ ਪ੍ਰਭਾਵ ਪੈਣ ਨਾਲ ਮਤਲਬ ਘੱਟ ਗਈ ਦੀ ਆ। ਦੇ ਮਹੀਨੇ ਦੀ ਮਤਲਬ ਅਪ੍ਰੈਲ ਦੇ ਮਹੀਨੇ 'ਚ ਹੀ ਪਤਾ ਲੱਗਾ ਵੀ ਮੇਰੀ ਅੱਖ ਦੀ ਲਾਈਟ ਮਤਲਬ ਜਿਹੜੀ ਆ ਨਾ ਘਟਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ, ਘਟਦੀ ਘਟਦੀ ਮਤਲਬ ਫਿਰ ਉਹ ਬਿਲਕੁਲ ਹੀ ਘਟ ਗਈ। ਅਖਬਾਰ ਦੀ ਜਿਹੜੀ ਆ ਉਹ ਹੈਗਾ ਵੀ ਕੋਈ 25 ਤੋਂ ਮਤਲਬ ਮੰਨ ਲਓ ਵੀ 20-25 ਕਿਲੋਮੀਟਰ ਮੇਰਾ ਪੈਂਡਾ ਹੈ। ਇਹ ਥੋੜ੍ਹਾ ਗਲੀਆਂ ਪਾ ਲਓ, ਰੋਡ ਪਾ ਲਓ, ਛੋਟੇ ਮੁਹੱਲੇ ਸਭ ਕੁਛ ਪਾ ਕੇ ਤੇ 20 ਤੋਂ 25 ਕਿਲੋਮੀਟਰ ਸਫ਼ਰ ਹੋ ਜਾਂਦਾ, ਜੋ ਕਿ ਪੈਦਲ ਤੇ ਮੈਂ ਸਾਈਕਲ 'ਤੇ ਕਰਨੀ ਆ। ਸ਼ਾਇਦ ਉਹ ਸਾਈਕਲ ਚਲਾਉਣ ਦੇ ਅੱਜ ਕੱਲ੍ਹ ਗਰਮੀ ਦਾ ਮੌਸਮ ਆ ਜਾਂ ਕੋਈ ਵਾਧਾ ਘਾਟਾ, ਚਲੋ BP ਦਾ ਤੇ ਮੈਂ ਗਰੰਟੀ ਨਹੀਂ ਦੇ ਸਕਦੀ ਵੀ ਕਿਤੇ ਵੱਧ ਗਿਆ ਹੋਏ, ਪਰ ਸੱਟ ਕੋਈ ਨਹੀਂ ਲੱਗੀ, ਕਿਉਂਕਿ ਮੇਰੇ ਜਿੰਨੇ ਵੀ ਗਾਹਕ ਆ ਅਖਬਾਰਾਂ ਵਾਲੇ, ਮੇਰੇ ਦੇਣ ਵਾਲੇ, ਸਾਰਿਆਂ ਨੂੰ ਪਤਾ ਵੀ ਅੱਜ ਤੱਕ ਮੇਰੇ ਕਿਸੇ ਨੇ ਵੀ ਮੱਥੇ 'ਤੇ ਪੱਟੀ ਬੱਝੀ ਨਹੀਂ ਵੇਖੀ ਸੀ ਲੰਬੇ ਸਮੇਂ ਤੋਂ। ਬਟ ਮੇਰੀ ਏਜ ਹੀ ਇੰਨੀ ਕੁ ਹੈ ਕਿ ਮੈਂ ਕੋਈ ਲੰਬੇ ਸਮੇਂ ਤੋਂ ਦਵਾਈ ਨਹੀਂ ਖਾ ਰਹੀ, ਕੋਈ ਮੈਨੂੰ ਮਹਾਰਾਜ ਦੇ ਵੱਲੋਂ ਕੋਈ ਪ੍ਰੋਬਲਮ ਨਹੀਂ, ਸਤਿਗੁਰ ਨੇ, ਗੁਰੂ ਰਾਮਦਾਸ ਦਾ ਹੱਥ ਆ ਮੇਰੇ 'ਤੇ। ਮੈਂ ਕਦੀ ਗਰਮੀ ਸਰਦੀ ਕਦੀ ਮੈਨੂੰ ਕੋਈ ਅਸਰ ਹੀ ਨਹੀਂ ਹੋਇਆ ਮੇਰੇ 'ਤੇ ਵੀ ਮੈਂ ਐਵੇਂ ਕਹਾਂ ਵੀ ਮੈਂ ਜਦੋਂ ਦੀ ਅਖਬਾਰ ਸ਼ੁਰੂ ਕੀਤੀ ਆ, ਮਹਾਰਾਜ ਗੁਰੂ ਰਾਮਦਾਸ ਦਾ ਹੀ ਆਸਰਾ ਲੈ ਕੇ ਬਸ ਤੁਰੀਦਾ ਵਾ ਅਤੇ ਉਹਨਾਂ ਦੇ ਆਸਰੇ ਹੀ ਬਸ ਸਾਰਾ ਕੰਮ ਭੁਗਤਾਈ ਦਾ ਵਾ। ਭਾਵੇਂ ਬੁਖਾਰ ਵੀ ਹੋਵੇ ਤਾਂ ਵੀ ਨਹੀਂ ਮੈਨੂੰ ਕਦੀ ਫੀਲ ਹੋਇਆ ਵੀ ਮੈਂ ਕੰਮ ਨਹੀਂ ਕਰਨਾ ਜਾਂ ਨਹੀਂ। ਮੈਂ ਮਤਲਬ ਪ੍ਰੋਪਰ ਆਪਣੀ ਰੂਟੀਨ ਜਿਹੜੀ ਆ ਉਹ ਭੁਗਤਾ ਕੇ ਆਉਣੀ, ਆਪਣੀ ਅਖਬਾਰ ਵੰਡ ਕੇ ਆਉਣੀ ਆ। ਮੈਂ ਅਤੇ ਮੇਰੀ ਮੰਮਾ ਹੀ ਆ। ਮੇਰਾ ਕਾਰਨ ਤਾਂ ਇਹੋ ਹੀ ਆ, ਮੇਰੇ ਫਾਦਰ ਸਾਹਿਬ ਦਾ ਐਕਸੀਡੈਂਟ ਹੋ ਗਿਆ ਸੀ, ਜਿਸ ਕਾਰਨ ਕਰਕੇ ਮੈਂ ਕਾਫੀ ਪਿਛਲੇ ਲਾ ਲਓ ਵੀ 20 ਸਾਲ ਤੋਂ ਇਸ ਕੰਮ ਵਿੱਚ ਆ ਗਈ ਅਤੇ ਬਸ ਉਹੋ ਹੀ ਜੋ ਕਹਿੰਦੇ ਹੁੰਦੇ ਰੂਟੀਨ ਆ, ਉਹੋ ਹੀ ਬੱਝ ਗਈ ਵੀ ਬਸ ਡੇਲੀ ਕੰਮ 'ਤੇ ਜਾਣਾ, ਆਪਣੇ ਘਰ ਦਾ ਪਤਾ ਹੁੰਦਾ ਵੀ ਚਲੋ ਆਪਣੀ ਰੂਟੀਨ ਬੱਝੀ ਆ, ਆਪਣਾ ਦਾਲ ਫੁਲਕਾ ਚੱਲਦਾ ਪਿਆ ਵਾ, ਚਲੋ ਠੀਕ ਹੈ ਜੀ।
ਵੀ ਨਹੀਂ ਕਿਤੇ ਕੰਮ ਕਰੀਦਾ, ਹੋਰ ਓਪਰਾ ਕੰਮ ਕਰੀਦਾ, ਚਲੋ ਉਹਦੇ ਨਾਲ ਹੋਰ ਥੋੜ੍ਹੀ ਸਹੂਲਤ ਹੋ ਜਾਂਦੀ ਆ। ਫਿਰ ਪਿੱਛੇ ਲੋਕਡਾਊਨ ਵੀ ਰਿਹਾ, ਸਾਰੇ ਕਾਰੋਬਾਰ ਬੰਦ ਹੋ ਗਏ ਸੀ। ਮੈਂ ਫਿਰ ਵੀ ਅਖਬਾਰ, ਮਤਲਬ ਇਕੱਲੇ ਹੀ ਅਖਬਾਰ ਵੰਡੀ ਆ। ਬਟ ਫਿਰ ਵੀ ਲੈਂਜ ਪਵਾ ਕੇ ਵੀ ਕੋਈ ਵੀ ਮਤਲਬ ਇਹ ਨਹੀਂ ਕਹਿ ਰਿਹਾ ਵੀ ਤੇਰੀ ਅੱਖ ਦੀ, ਆਂਹਦੇ ਵੀ ਜਿੰਨੀ ਪਿੱਛੇ ਲਾਈਟ ਹੋਏਗੀ ਓਨੀ ਆ ਜਾਏਗੀ, ਹੋਏਗੀ ਤੇ ਆ ਜਾਏਗੀ, ਨਹੀਂ ਹੋਏਗੀ ਤੇ ਨਹੀਂ ਆਏਗੀ। ਤੇ ਇਸ ਲਈ ਮੈਨੂੰ ਕਿਸੇ ਮਤਲਬ ਡਾਕਟਰ ਨੇ ਲਾ ਲਓ, ਕੋਈ ਥਰਡ ਪਰਸਨ ਆ ਜਾਂ ਮੇਰੇ ਕੋਈ ਅਖਬਾਰ ਵਾਲੇ ਨੇ, ਉਹਨਾਂ ਨੇ ਮਤਲਬ ਆਪਣੀ ਫੈਮਿਲੀ ਪ੍ਰੋਬਲਮਸ ਮੇਰੇ ਨਾਲ ਉਹਨਾਂ ਨੇ ਦੱਸੀ ਵੀ ਇੱਦਾਂ ਹੀ ਸਾਡੀ ਫੈਮਿਲੀ 'ਚ ਵੀ ਕਿਸੇ ਨੂੰ ਪ੍ਰੋਬਲਮ ਆਈ ਸੀ ਤੇ ਉਹ ਉਹਨਾਂ ਦੀ ਮਤਲਬ ਇਹ ਜਿਹੜੀ ਸਮੱਸਿਆ ਵਾ ਉਹ ਮਤਲਬ ਸੋਲਵ ਹੋ ਗਈ ਸੀ ਤੇ ਚਲੋ ਪੁੱਤਰ ਤੇਰੀ ਵੀ ਹੋ ਜਾਏਗੀ। ਕਿਸੇ ਮਤਲਬ ਜੋ ਵੀ ਇਹਨੂੰ ਮਤਲਬ ਜੋ ਤੇਰੀ ਅੱਖ ਦੇ ਵਿੱਚ ਬਲੱਡ ਜੰਮਿਆ ਦਾ ਵਾ, ਉਹਨੂੰ ਰਿਮੂਵ ਕਰੇਗਾ ਡਾਕਟਰ, ਉਸ ਡਾਕਟਰ ਨੂੰ ਮਿਲ, ਕੋਈ ਨਹੀਂ ਤੈਨੂੰ ਆਂਹਦੇ ਮਿਲ ਜੇਗਾ ਡਾਕਟਰ। ਤੇ ਮੇਰੀ ਬਸ ਉਹੀ ਤਲਾਸ਼ ਆ, ਡਾਕਟਰ ਮਿਲ ਜੇ। ਕਾਫੀ ਜਾਣਿਆਂ ਨੂੰ ਕਿਹਾ ਵਾ, ਮੈਨੂੰ ਐਡਰੈਸ ਵੀ ਮਿਲੇ ਦੇ ਨੇ। ਮੈਂ ਉਹਨਾਂ ਦੇ ਮਤਲਬ ਜਾ ਕੇ ਜੋ ਵੀ ਮੇਰੀ ਮਤਲਬ ਉਹ ਪੋਜੀਸ਼ਨ ਦੱਸਣਗੇ। ਮੈਂ ਤਾਂ ਗੁਰੂ ਰਾਮਦਾਸ ਅੱਗੇ ਇਹੋ ਹੀ ਅਰਦਾਸ ਕਰਨ ਡਈ ਆ ਵੀ ਗੁਰੂ ਰਾਮਦਾਸ ਜੀ ਮੇਰੀ ਬਾਂਹ ਫੜ ਲਓ, ਜੇ ਤੁਸੀਂ ਫੜ ਲਈ ਤੇ ਕੋਈ ਨਾ ਕੋਈ ਜਰੀਆ ਵੀ ਬਣ ਜਾਏਗਾ, ਨਹੀਂ ਤੇ ਦੁਨੀਆ ਤੁਹਾਡੇ ਸਿਰ ਤੇ ਹੱਥ ਹੋ ਗਿਆ ਤੇ ਸਾਰਿਆਂ ਨੇ ਮੇਰੇ ਸਿਰ ਤੇ ਹੱਥ ਰੱਖ ਦੇਣਾ। ਮੈਨੂੰ ਪਤਾ ਵਾ ਵੀ ਮੈਂ ਉਹਨਾਂ ਚੋਂ ਨਹੀਂ ਹੈਗੀ ਵੀ ਕਿਸੇ ਨੂੰ ਝੂਠਾ ਕਹਿ ਕੇ ਮੈਂ ਕਵਾਂ ਵੀ ਮੈਨੂੰ ਜੋ ਵੀ ਖਰਚਾ ਹੋਏਗਾ, ਜੋ ਵੀ ਮੇਰੀ ਹੈਲਪ ਕਰੇਗਾ, ਉਹਨੂੰ ਸਾਰਾ ਹੀ ਆਪੇ ਹੀ ਪਤਾ ਲੱਗ ਜਾਏਗਾ ਕਿ ਜੋ ਵੀ ਖਰਚਾ ਲੱਗੇਗਾ ਉਹੀ ਲਵਾਂ। ਮੈਂ ਨਹੀਂ ਕੁਛ ਵੀ, ਮਤਲਬ ਸਾਰਾ ਕੁਛ ਹੀ ਦੱਸ ਦਾਂਗੀ ਉਹਨਾਂ ਨੂੰ। ਬੇਨਤੀ ਕਰ ਰਹੀ ਹਾਂ ਵੀ ਮੇਰੇ ਕੋਲ ਮੇਰੇ ਫਾਦਰ ਸਾਹਿਬ ਵੀ ਨਹੀਂ ਹੈਗੇ, ਮੇਰੇ ਸਿਰ ਤੇ ਕੋਈ ਆਸਰਾ ਵੀ ਨਹੀਂ ਹੈਗਾ, ਇੱਕ ਮੇਰੀ ਮਾਂ ਤੋਂ ਸਿਵਾਏ ਤੇ ਇੱਕ ਮੇਰੇ ਸਤਿਗੁਰ ਤੋਂ ਸਿਵਾਏ। ਤੇ ਮੇਰੇ ਕੋਲ ਕੋਈ ਵੀ ਆਪਣਾ ਇਲਾਜ ਕਰਾਉਣ ਵਾਸਤੇ, ਜਿੱਦਾਂ ਹੁਣ ਮੰਨ ਲਓ ਵੀ ਮੇਰਾ ਇਲਾਜ ਜੇ ਅਗਾਂਹ ਡਾਕਟਰਾਂ ਨੇ ਮੈਨੂੰ ਹੱਥ ਪਾਇਆ ਤੇ ਮੈਨੂੰ ਮਹਿੰਗਾ ਇਲਾਜ ਦੱਸਿਆ ਤੇ ਮੇਰੇ ਕੋਲ ਉਹ ਇਲਾਜ ਕਰਾਉਣ ਵਾਸਤੇ ਕੋਈ ਵੀ ਮਤਲਬ ਪੈਸਾ, ਕੋਈ ਵੀ ਕੁਛ ਨਹੀਂ ਹੈ। ਇਸ ਘਰ ਨੂੰ ਵੇਚਣ ਤੋਂ ਸਿਵਾਏ ਇਹੋ ਹੀ ਕਰ ਸਕਦੀ ਹਾਂ ਵੀ ਘਰ ਵੇਚ ਸਕਦੀ ਹਾਂ, ਹੋਰ ਇਹ ਤੋਂ ਇਲਾਵਾ ਮੇਰੇ ਕੋਲ ਕੁਛ ਨਹੀਂ ਹੈਗਾ। ਇਸ ਲਈ ਜੇ ਮੇਰੀ ਕੋਈ ਵੀ ਸਤਿਗੁਰੂ ਦੀ ਓਟ ਆਸਰੇ ਨੂੰ ਮਤਲਬ ਮੈਂ ਹਾਜ਼ਰ ਨਾਜ਼ਰ ਜਾਣ ਕੇ ਜੇ ਕੋਈ ਮੇਰੀ ਮਦਦ ਕਰ ਸਕਦਾ ਵਾ ਤੇ ਮੇਰੀ ਜ਼ਰੂਰ ਕਰੇ, ਜੇ ਕੋਈ ਡਾਕਟਰ ਨੂੰ ਦਿਖਾ ਸਕਦਾ ਤੇ ਜ਼ਰੂਰ ਦਿਖਾਵੇ। 6283740480।